ਬਾਈ, ਤੇਰਾ ਫੇਵਰਟ ਸਿੰਗਰ ਕਿਹੜਾ ਹੈ? ਉਹ ਜਿਹੜਾ ਕਹਿੰਦਾ ਨਹੀਂ, ਚਾਚੇ ਮਾਮਿਆਂ ਦੇ ਸਿਰਾਂ ਤੇ ਨਹੀਂ ਉੱਠਿਆ ਉਹ।
ਬਾਈ, ਤੇਰੀ ਰਿਸਪੈਕਟ ਕਰਦੇ ਆ ਵੀ ਤੂੰ ਮੂਸੇ ਵਾਲੇ ਦਾ ਟੈਟੂ ਬਣਾਇਆ ਨਾ, ਉਹ ਨਾਲ ਟਪਾਕ ਦਾ ਹੀ ਬਣਾ ਲਿਆ। ਟਪਾਕ ਦਾ ਮਾਸੀ ਦਾ ਮੁੰਡਾ ਹੁੰਦਾ, ਉਹਦੇ ਗਾਣੇ ਦੀ ਇੱਕ ਗਾਣੇ ਦੀ ਇੱਕ ਪੈਰਾ ਨਹੀਂ ਯਾਦ ਹੋਣਾ। ਮੈਂ ਤਾਂ ਲੈ ਕੇ ਲਓ ਬਾਈ ਨੂੰ, ਪਰ ਫਿਰ ਵੀ ਚੱਲ ਫੈਨ ਮੰਨਦਾ ਆਪਣੇ ਆਪ ਨੂੰ, ਠੀਕ ਆ, ਵਧੀਆ ਗੱਲ ਆ।
ਫੈਨ ਬਣਨਾ ਉਹ ਰੱਬ ਦੇ ਬਣੋ।
ਪਤੰਦਰ ਨੇ ਪੂਰੇ ਪੋਹ ਦੇ ਮਹੀਨੇ 'ਚ ਵੀ ਸ਼ਰਟ ਨਹੀਂ ਪਾਈ ਹੈਗੀ ਪਿੰਡੇ ਪਰ, ਮੈਂ ਹੈਰਾਨ ਆ।
तूने क्या साबित करना चाहता है तू? क्या साबित करना चाहता है तू?
ਵੀਰ ਮੇਰਿਆ, ਦੇਖ, ਥੋੜੇ ਜਿਹੇ ਮਹੀਨੇ ਰਹਿ ਗਏ, ਗਰਮੀਆਂ 'ਚ ਦਿਖਾ ਲਈ ਜਿੰਨਾ ਦਿਖਾਉਣਾ ਟੈਟੂ। ਹੁਣ ਨਮੋਨੀਆ ਹੋ ਜਾਊਗਾ, ਸੈੱਲ ਸੁੱਲ ਘਟ ਜਾਂਦੇ ਹੁੰਦੇ। ਮੈਂ ਵੀ ਵੀਰ ਜਾਂ ਇੰਡੀਆ ਹੁੰਦਾ ਸੀ, ਬਹੁਤ ਚੌੜ ਕਰੀ ਨਾ, ਮੈਂ ਇਦਾਂ ਹੀ ਮੋਟਰ ਸਾਹਿਬ ਘੁੰਮੀ ਜਾਣਾ ਟੀ-ਸ਼ਰਟ ਪਾ ਕੇ। ਨਮੋਨੀਆ ਹੋ ਗਿਆ, ਸੈੱਲ ਘਟ ਗਏ ਸੀ, ਬੁਰੇ ਹਾਲ ਹੋ ਗਿਆ ਸੀ। ਘਰਦਿਆਂ ਨੇ ਬੱਕਰੀ ਦਾ ਦੁੱਧ ਪਿਲਾ ਪਿਲਾ ਨਾਸ ਮਾਰਤਾ ਮੇਰਾ। ਰਾਤ ਨੂੰ ਸੁਪਨੇ 'ਚ ਵੀ ਬੱਕਰੀ ਆਉਂਦੀ ਸੀਗੀ।
ਕਮਾਲ ਹੋ ਗਈ।
ਸੋ ਮੈਂ ਉਹੀ ਗੱਲ ਕਹਿੰਦਾ ਵੀਰ ਜੀ ਵੀ ਬਚੋ ਇਹ ਕੰਮਾਂ ਤੋਂ, ਠੀਕ ਹੈ। ਬਾਕੀ ਇਸ ਤਾਂ ਇੱਕੋ ਗੱਲ ਕਹਾਂਗੇ,
ਆਪਾਂ ਬੇਵਕੂਫ ਨਾ ਬਣੀਏ, ਆਪਾਂ ਫੁੱਦੂ ਨਾ ਬਣੀਏ।
ਜੇ ਨਾ ਸਹਿਮਤ ਹੋਏ ਤੇ ਮੇਰੀ ਵੀਡੀਓ ਸ਼ੇਅਰ ਕਰਨ ਦੀ ਲੋੜ ਨਹੀਂ, ਡਿਸਲਾਈਕ ਕਰ ਦਿਆ।
ਇਹ ਸਾਡੀ ਜਿਹੜੀ ਟੀਮ ਹੈ, ਨੌਜਵਾਨਾਂ ਦੀ ਟੀਮ ਹੈ, ਇਹ ਕਰੰਟ ਆ ਪੂਰਾ ਸਾਡੇ।